ਟੈਸਟ ਕ੍ਰਿਕਟ 'ਚ ਲਗਾਤਾਰ ਫਲੋਪ ਹੋ ਰਹੇ ਸਟਾਰ ਬੱਲੇਬਾਜ਼ Shubman ਗਿੱਲ ਨੂੰ ਟੀਮ ਇੰਡੀਆ ਦੇ ਸਾਬਕਾ ਕੋਚ ਰਵੀ ਸ਼ਾਸਤਰੀ ਨੇ ਚੇਤਾਵਨੀ ਦਿੱਤੀ ਹੈ। ਰਵੀ ਸ਼ਾਸਤਰੀ ਨੇ ਸਪਸ਼ਟ ਕੀਤਾ ਹੈ ਕਿ ਜੇਕਰ Shubman ਗਿੱਲ ਦੇ ਪ੍ਰਦਰਸ਼ਨ 'ਚ ਸੁਧਾਰ ਨਹੀਂ ਹੋਇਆ, ਤਾਂ ਉਹਨਾਂ ਨੂੰ ਟੈਸਟ ਟੀਮ ਤੋਂ ਬਾਹਰ ਕੀਤਾ ਜਾਣਾ ਤੈਅ ਹੈ। ਰਵੀ ਸ਼ਾਸਤਰੀ ਇਸ ਗੱਲ ਤੋਂ ਨਿਰਾਸ਼ ਹਨ ਕਿ ਚੰਗੀ ਸ਼ੁਰੂਆਤ ਮਿਲਣ ਦੇ ਬਾਵਜੂਦ Shubman ਗਿੱਲ ਲੰਬੀ ਪਾਰੀ ਨਹੀਂ ਖੇਡ ਰਿਹਾ। ਸ਼ਾਸਤਰੀ ਨੇ Shubman ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਚੇਤੇਸ਼ਵਰ ਪੁਜਾਰਾ ਟੀਮ 'ਚ ਉਹਨਾਂ ਦੀ ਜਗ੍ਹਾ ਲੈਣ ਲਈ ਤਿਆਰ ਬੈਠੇ ਹਨ। ਪਿਛਲੇ 6 ਟੈਸਟ ਮੈਚਾਂ 'ਚ Shubman ਗਿੱਲ ਵੱਡੀ ਪਾਰੀ ਖੇਡਣ ਵਿੱਚ ਕਾਮਯਾਬ ਨਹੀਂ ਹੋ ਪਾ ਰਹੇ। ਇੰਗਲੈਂਡ ਖਿਲਾਫ ਦੂਜੇ ਟੈਸਟ ਦੀ ਪਹਿਲੀ ਪਾਰੀ 'ਚ Shubman ਗਿੱਲ ਚੰਗੀ ਸ਼ੁਰੂਆਤ ਕਰਦੇ ਨਜ਼ਰ ਆਏ, ਪਰ ਗਿੱਲ 34 ਦੌੜਾਂ ਬਣਾ ਕੇ ਪੈਵੀਲੀਅਨ ਪਰਤ ਗਏ। ਮੈਚ ਦੌਰਾਨ ਕਮੈਂਟਰੀ ਕਰਦੇ ਹੋਏ ਰਵੀ ਸ਼ਾਸਤਰੀ ਨੇ ਕਿਹਾ ਕਿ ਟੀਮ 'ਚ ਜਗ੍ਹਾ ਪੱਕੀ ਕਰਨ ਲਈ Shubman ਗਿੱਲ ਵਰਗੇ ਖਿਡਾਰੀ ਨੂੰ ਖੁਦ ਨੂੰ ਸਾਬਤ ਕਰਨਾ ਹੋਵੇਗਾ। ਰਵੀ ਸ਼ਾਸਤਰੀ ਨੇ ਵੀ ਨੌਜਵਾਨ ਖਿਡਾਰੀਆਂ ਨੂੰ ਚੇਤੇਸ਼ਵਰ ਪੁਜਾਰਾ ਦੀ ਯਾਦ ਦਿਵਾਈ ਹੈ। ਸਾਬਕਾ ਕੋਚ ਨੇ ਕਿਹਾ ਕਿ ਇਹ ਨਵੀਂ ਟੀਮ ਹੈ, ਜ਼ਿਆਦਾਤਰ ਖਿਡਾਰੀ ਨੌਜਵਾਨ ਹਨ, ਪਰ ਇਹਨਾਂ ਨੌਜਵਾਨ ਖਿਡਾਰੀਆਂ ਨੂੰ ਆਪਣੇ ਆਪ ਨੂੰ ਸਾਬਤ ਕਰਨ ਦੀ ਲੋੜ ਹੈ। ਤੁਹਾਨੂੰ ਯਾਦ ਰੱਖਣਾ ਹੋਵੇਗਾ ਕਿ ਪੁਜਾਰਾ ਫਿਰ ਤੋਂ ਟੀਮ ਵਿੱਚ ਆਪਣੀ ਜਗ੍ਹਾ ਲੈਣ ਲਈ ਤਿਆਰ ਹੈ। ਪੁਜਾਰਾ ਰਣਜੀ ਟਰਾਫੀ ਵਿੱਚ ਲਗਾਤਾਰ ਦੌੜਾਂ ਬਣਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ Shubman ਗਿੱਲ ਨੇ ਪਿਛਲੀਆਂ 11 ਟੈਸਟ ਪਾਰੀਆਂ ਵਿੱਚ ਸਿਰਫ ਇੱਕ ਅਰਧ ਸੈਂਕੜਾ ਲਗਾਇਆ ਹੈ। ਗਿੱਲ ਇਹਨਾਂ 11 ਪਾਰੀਆਂ ਵਿੱਚ ਸਿਰਫ 18 ਦੀ ਔਸਤ ਨਾਲ ਸਿਰਫ 207 ਦੌੜਾਂ ਹੀ ਬਣਾ ਸਕਿਆ ਹੈ। ਵਿਰਾਟ ਕੋਹਲੀ ਅਤੇ KL Rahul ਦੀ ਵਾਪਸੀ ਤੋਂ ਬਾਅਦ Shubman ਗਿੱਲ ਲਈ ਟੀਮ 'ਚ ਆਪਣੀ ਜਗ੍ਹਾ ਬਚਾ ਪਾਉਣਾ ਕਾਫੀ ਮੁਸ਼ਕਲ ਹੋਵੇਗਾ। ਇੰਨਾ ਹੀ ਨਹੀਂ, ਸਰਫਰਾਜ਼ ਖਾਨ ਨੇ ਘਰੇਲੂ ਕ੍ਰਿਕਟ 'ਚ ਵੀ ਖੁਦ ਨੂੰ ਸਾਬਤ ਕੀਤਾ ਹੈ। ਸਰਫਰਾਜ਼ ਨੂੰ ਮੌਕਾ ਦੇਣ ਲਈ ਟੀਮ ਪ੍ਰਬੰਧ ਤੇ ਵੀ ਦਬਾਅ ਹੈ। ਚੇਤੇਸ਼ਵਰ ਪੁਜਾਰਾ ਪਿਛਲੇ ਸਾਲ ਵਿਸ਼ਵ ਟੈਸਟ ਚੈਂਪੀਅਨਸ਼ਿਪ ਦੇ ਫਾਈਨਲ ਤੋਂ ਬਾਅਦ ਟੀਮ ਤੋਂ ਬਾਹਰ ਹਨ।